ਜ਼ਿੰਦਗੀ 'ਚ ਹਾਸਾ ਆਵੇ, ਚੜ੍ਹਦੀ ਕਲਾ ਆਵੇ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਰਾਮ ਲੋਕ ਹੀਰਾ।
ਬਸ ਇੱਕ ਚੇਤਾ ਰੱਖੀ, ਕਿਸੇ ਨੂੰ ਰਵਾ ਕੇ ਨਾ ਹੱਸੀ।
ਅੱਜ ਆਪਾਂ ਨੇ ਭਾਈ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ ਦੇ ਵਿਚਾਰ ਸੁਣਨੇ।
ਤੇਰੇ ਹਾਸੇ ਦੇ ਵਿੱਚ ਕਿਸੇ ਦਾ ਦਰਦ ਨਾ ਹੋਵੇ,
ਬਾਬਾ ਜੀ ਕੀ ਕਹਿ ਰਹੇ ਨੇ, ਤੇ ਜੇ ਤੁਸੀਂ ਪਹਿਲੀ ਵਾਰੀ Hira Entertainment channel ਦੇ ਉੱਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ।
ਤੇਰੇ ਹਾਸੇ ਦੇ ਪਿੱਛੇ ਕਿਸੇ ਦਾ ਦੁੱਖ ਨਾ ਹੋਵੇ। ਪਰ ਸੱਚ ਇਹ ਹੈ ਭੈਣੋ ਭਰਾਵੋ, ਅਸੀਂ ਜਾਨੂੰ ਜਦੋਂ ਪਤਾ ਲੱਗਦਾ ਨਾ ਫਲਾਣੇ ਦਾ ਮੁੰਡਾ deport ਕਰਨ ਲੱਗੇ ਨੇ, ਅਸੀਂ ਉੱਤੋਂ ਉੱਤੋਂ ਭਾਵੇਂ ਜਾਣ ਦੇ ਘਰ ਵਾਲੀ ਨੂੰ ਪਤਾ ਲੱਗਾ ਉਹਦਾ ਮੁੰਡਾ ਆਉਣ ਲੱਗਾ, ਪਤਾ ਤੈਨੂੰ ਉਹਦੇ ਐਂ ਬਣਨ ਲੱਗਾ, ਪਤਾ ਤੈਨੂੰ ਗੱਡੀ ਵੇਚਣੀ ਪੈ ਗਈ, ਪਤਾ ਤੈਨੂੰ ਘਾਟਾ ਪੈ ਗਿਆ, ਅਸੀਂ ਅੰਦਰੋਂ ਉਦੋਂ ਹੱਸਦੇ ਹਾਂ, ਖੁਸ਼ ਹੁੰਨੇ ਹਾਂ।
ਵੀਡੀਓ ਚੰਗੀ ਲੱਗੇ ਤਾਂ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰੋ। Thank you, thank you very much. ਆਓ ਬਾਬਾ ਜੀ ਰਣਜੀਤ ਸਿੰਘ ਢੱਡਰੀਆਂ ਵਾਲੇ ਦੇ ਵਿਚਾਰ।
ਸੱਚ ਇਹ ਹੈ, ਜਿੰਨਾ ਮਰਜ਼ੀ ਕਹੀ ਜਾਈਏ ਅੰਦਰੋਂ ਸਾਡਿਓਂ ਜੈਲਸ ਨਹੀਂ ਜਾਂਦੀ, ਈਰਖਾ ਨਹੀਂ ਜਾਂਦੀ, ਸਾੜੇ ਨਹੀਂ ਜਾਂਦੇ।
ਬਿਲਕੁਲ ਠੀਕ ਬਾਬਾ ਜੀ,
ਅਸੀਂ ਖੁਸ਼ ਹੁੰਨੇ ਹਾਂ ਕਿਸੇ ਦੀ ਬਰਬਾਦੀ ਉੱਤੇ। ਜਦੋਂ ਕੋਈ ਬਰਬਾਦ ਹੋਵੇ ਉਦੋਂ ਅਸੀਂ ਬੜੇ ਖੁਸ਼ ਹੁੰਨੇ ਹਾਂ। ਵੇਖਿਆ ਇਹ ਬਾਹਲਾ ਹੀ ਫੁਕਰਾ ਬਣਿਆ ਫਿਰਦਾ ਸੀ, ਵੇਖਿਆ ਆ ਗਿਆ ਨਾ ਹੁਣ ਥੱਲੇ, ਹੋ ਗਿਆ ਨਾ ਫਿਰ ਹੁਣ ਇਦਾਂ, ਅਸੀਂ ਖੁਸ਼ ਹੋ ਜਾਂਦੇ। ਤੇ ਤੇਰੇ ਹਾਸੇ ਤੇਰੇ ਕੋਲ ਜ਼ਰੂਰ ਚਾਹੀਦੇ ਐ, ਪਰ ਉਹਨਾਂ ਹਾਸਿਆਂ ਵਿੱਚ ਕਿਸੇ ਦੇ ਹੌਕੇ ਨਾ ਹੋਣ। ਕੋਈ ਹੌਕੇ ਲੈ ਰਿਹਾ ਤੇ ਤੂੰ ਹੱਸ ਰਿਹਾ, ਕੋਈ ਬਰਬਾਦ ਹੋ ਰਿਹਾ ਤੇ ਤੂੰ ਹੱਸ ਰਿਹਾ, ਇਹ ਨਹੀਂ ਹੋਣਾ ਚਾਹੀਦਾ। ਹਾਸਾ ਤੇਰਾ ਹੋਵੇ, ਤੇਰੇ ਹਾਸੇ ਦੇ ਵਿੱਚ ਖੁਸ਼ੀਆਂ ਹੋਣ, ਖੁਸ਼ ਕਰਕੇ ਹੱਸ।
ਬਿਲਕੁਲ ਠੀਕ ਹੈ,
ਤੇ ਜੇ ਕਿਸੇ ਦਿਨ ਨੂੰ ਰੋਣਾ ਵੀ ਆਵੇ ਤੇ ਕਿਸੇ ਦੇ ਦਰਦ ਵਿੱਚ ਰੋ,
ਸਹੀ ਗੱਲ ਆ ਬਾਬਾ ਜੀ, ਬਿਲਕੁਲ ਸਹੀ ਗੱਲ ਬਾਬਾ ਜੀ।
ਕਿਸੇ ਦੇ ਦਰਦ ਵਿੱਚ ਹੱਸ ਨਾ। ਪਰ ਅੱਜ ਤੇ ਦੁਨੀਆ ਹੱਸਦੀ ਹੈ, ਤਾਂ ਹੀ ਤੇ ਲੋਕ ਅੱਜ ਦੁਖੀ ਨੇ। ਕਹਿਣਗੇ ਲੋਕ ਕੀ ਗੱਲਾਂ ਕਰਨਗੇ, ਲੋਕ ਹੱਸਣਗੇ ਮੇਰੇ ਤੇ। ਅੱਜ ਬਾਹਰ ਜੇ ਬੱਚਾ ਬੈਠਾ ਕੋਈ ਕੈਨੇਡਾ, ਉਹ ਕਹਿ ਰਿਹਾ ਯਾਰ ਮੇਰਾ ਕੰਮ ਨਹੀਂ ਮਿਲ ਰਿਹਾ, ਮੇਰਾ ਬੁਰਾ ਹਾਲ ਹੈ, ਮੈਂ ਕਰਾਂ ਕੀ, ਮੈਂ ਇੰਡੀਆ ਜਾਣਾ, ਇੰਡੀਆ ਮੈਂ ਜਾਣਾ ਹੈ। ਤੇ ਮਾਂ ਪਿਓ ਕਹਿੰਦੇ ਨੇ ਆ ਜਾ ਫਿਰ। ਕਹਿੰਦਾ ਕੀ ਕਰਾਂ, ਪਿੰਡ ਵਾਲੇ ਹੱਸਣਗੇ, ਮਜ਼ਾਕ ਉਡਾਉਣਗੇ। ਦੱਸੋ ਕਰਦੇ ਨੇ ਕਿ ਨਹੀਂ ਮਜ਼ਾਕ ਪਿੰਡ ਵਾਲੇ? ਆ ਗਿਆ ਬਸ, ਲਾਤੇ ਰੰਗ, ਬਣ ਗਿਆ ਕੈਨੇਡਾ ਵਾਲਾ, ਡੋਬਤਾ ਪਿਓ ਦਾ 40 ਲੱਖ। ਇਦਾਂ ਹੀ ਕਰਨਗੇ ਨਾ, ਸਾਰਾ ਪਿੰਡ ਮਜ਼ਾਕ ਉਡਾਉਂਦਾ ਉਹਦਾ, ਹੱਸਦੇ ਨੇ ਲੋਕ। ਉਹ ਇਸੇ ਕਰਕੇ ਹੀ ਨਹੀਂ ਆ ਰਿਹਾ, ਇਸੇ ਕਰਕੇ ਨਹੀਂ ਉਹ ਵਾਪਸ ਆ ਰਿਹਾ। ਕਹਿੰਦਾ ਮੈਨੂੰ ਮਜ਼ਾਕ ਉਡਾਉਣਗੇ, ਹੱਸਣਗੇ, ਮੈਂ ਨਹੀਂ ਇਹ ਕਰ ਸਕਦਾ। ਤੇ ਲੋਕ ਸੱਚੀ ਹੈ ਜੀ, ਹੱਸਦੇ ਨੇ। ਹੁਣ ਕਈਆਂ ਦੀਆਂ ਕੁੜੀਆਂ ਬਹੁਤ ਤੰਗ ਨੇ, ਧੀਆਂ ਬਹੁਤ ਤੰਗ ਨੇ, ਪਤਾ ਵੀ ਜਵਾਈ ਬਹੁਤ ਮਾਰਦਾ ਮਾਰਦਾ ਕੁੱਟਦਾ, ਤੰਗ ਕਰਦਾ, ਤੇ ਜੀ ਤੇ ਕਰਦਾ ਕੁੜੀ ਨੂੰ ਲੈ ਆਈਏ। ਧੀ ਕਹਿੰਦੀ ਬਾਪੂ ਲੈ ਜਾ ਮੈਨੂੰ ਘਰੇ, ਮੈਂ ਨਹੀਂ ਰਹਿ ਸਕਦੀ ਇਹਦੇ ਨਾਲ, ਬਹੁਤ ਖਰਾਬ ਹੈ, ਬਹੁਤ ਤੰਗ ਹੈ। ਤੇ ਪਤਾ ਲੋਕ ਕਿਉਂ ਨਹੀਂ ਲਿਆਉਂਦੇ? ਕਹਿਣਗੇ ਸਾਰਾ ਪਿੰਡ ਕੀ ਕਹੂ, ਲੋਕ ਵੇਖ ਵੇਖ ਕੇ ਮਜ਼ਾਕ ਉਡਾਉਣਗੇ, ਲੋਕ ਹੱਸਣਗੇ ਵੀ ਤੇਰੀ ਧੀ ਘਰੇ ਆ ਗਈ, ਗੱਲਾਂ ਕਰਨਗੇ। ਤੇ ਸੱਚ ਇਹ ਹੈ, ਸਾਡੇ ਲੋਕਾਂ ਦੇ ਹਾਸੇ ਲੋਕ ਦੁਨੀਆ ਦੇ ਹੌਕਿਆਂ ਤੇ ਖੜੇ ਆ।
ਅਸੀਂ ਇਦਾਂ ਦੇ ਲੋਕ ਹਾਂ, ਪਰ ਇਦਾਂ ਨਾ ਕਰੀਏ। ਹੱਸਣਾ ਹੈ, ਕਿਸੇ ਨੂੰ ਹਸਾ ਕੇ ਹੱਸੀਏ, ਕਿਸੇ ਨੂੰ ਰਵਾ ਕੇ ਨਾ ਹੱਸਿਆ ਕਰੀਏ।
ਇਹ ਸੀ ਬਾਬਾ ਜੀ ਦੇ ਵਿਚਾਰ। ਤੇ ਜੇ ਵੀਡੀਓ ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ, ਕਮੈਂਟ ਤੇ ਸ਼ੇਅਰ ਕਰੋ। Thank you, thank you, thank you very much.